ਕਿਸੇ ਨੇ ਪਰਖਿਆ ਨਹੀਂ ਉਹਨਾਂ ਨੂੰ ਕਿ ਕਿਹਦੇ ਨਾਲ ਉਹਨਾਂ ਨੂੰ ਕੀ ਹੋਣਾ ਚਾਹੀਦਾ ਹੈ ਕਿ ਬੰਦਵਾ ਸੁਤੇ ਕਹੀ ਜਾਂਦੀ ਹੈ ਅੱਜ ਕੀ ਸਮਾਗਮ ਆਇਆ ਵਡਿਆ ਜਨਾਬਾ ਉਸ ਪਾਣੀ ਦੇ ਕਿਹੜੇ ਤਰੀਕੇ ਨਾਲ ਰਾਸ਼ਟਰ ਵੱਟਾ ਜਾ ਬਗੜੇ ਕੋਣ ਦੇਖੋ ਆਪਾਂ ਪਿੰਡਾਂ 'ਚ ਕੰਮ ਕਰ ਰਹੇ ਨੇ ਹੈਨਾ ਸ਼ਹਿਰ ਦੀ ਵੀ ਗੱਲ ਆਉਂਦੀ ਹੈ ਵਿੱਚ ਕਈ ਵਾਰੀ ਜਿਹੜਾ ਸ਼ਹਿਰ ਹੈ ਉਹਨੂੰ ਆਪਾਂ ਨੈਗੇਟ ਕਰ ਦਿੰਦੇ ਹਾਂ ਕਿਉਂਕਿ ਪਿੰਡਾਂ 'ਚ ਵੀ ਦਿੱਕਤ ਕਾਫੀ ਆਈ ਸੀ ਹੈਨਾ ਕਿਉਂਕਿ ਬਟ ਸ਼ਹਿਰ 'ਚ ਵੀ ਪਾਣੀ ਭਰਿਆ ਸੀਗਾ ਦਿੱਕਤ ਆਈ ਸੀ ਕਿ ਲੋਕਾਂ ਨੂੰ ਹਜੇ ਵੀ ਦਿੱਕਤ ਚੱਲ ਰਹੀ ਹੈ ਤੇ ਉਹਨਾਂ ਵਾਸਤੇ ਆਪਾਂ ਇੱਕ ਸਿਸਟਮ ਡਿਵਾਈਸ ਕੀਤਾ ਹੈ ਕਿ ਕਿਵੇਂ ਆਪਾਂ ਆਰਡਰਲੀ ਜਿਹੜਾ ਹੈਗਾ ਰਾਸ਼ਨ ਵੰਡ ਸਕਦੇ ਕਿਉਂਕਿ ਰਾਸ਼ਨ ਜਿਹੜਾ ਹੈਗਾ ਉਹ ਜਾ ਰਹੇ ਆ ਸ਼ਹਿਰਾਂ 'ਚ ਕਈ ਵਾਰੀ ਖਬਰ ਆਉਂਦੀ ਹੈ ਕਿ ਜੀ ਇੱਥੇ ਨਹੀਂ ਪਹੁੰਚੇ ਇੱਥੇ ਨਹੀਂ ਪਹੁੰਚੇ ਤੇ ਆਪਾਂ ਸੋਚਿਆ ਇਸ ਵਾਰੀ ਆਪਾਂ ਪੱਕਾ ਕੰਮ ਕਰਨ ਠੀਕ ਹੈ ਜਿਹੜੇ ਹਮਾਰੇ ਕਾਉਂਸਲਰ ਹੈਗੇ ਆ ਉਹ ਸਾਡੇ ਇੱਕ ਮੁਲਾਜ਼ਮ ਨਾਲ ਜਾਣਗੇ ਕਰ-ਕਰ ਵੈਰੀਫਿਕੇਸ਼ਨ ਕਰਨਗੇ ਕਿ ਭਈ ਕਿਨੂੰ ਸਮਾਨ ਮਿਲੇ ਕਿਨੂੰ ਨਹੀਂ ਮਿਲੇ ਉਹ ਅਸੈਸਮੈਂਟ ਪ੍ਰੋਪਰ ਹੋਊਗੀ ਉਸ ਅਸੈਸਮੈਂਟ ਦੇ ਨਾਮ ਸਾਨੂੰ ਜਿਹੜਾ ਵੀ ਬੰਦਾ ਹੈ ਉਹਦਾ ਨਾਮ ਤੇ ਫੋਨ ਨੰਬਰ ਸਾਨੂੰ ਲਿਸਟ ਮਿਲ ਜਾਏਗੀ ਮੰਨ ਲਓ ਕਿ ਇੱਕ ਵਾਰਡ 'ਚ 20 ਤਰਪਾਲਾਂ ਦੀ ਲੋੜ ਹੈਗੀ ਹੈ ਤੇ 20 ਘਰ ਹੈ ਇਹਨਾਂ ਨੂੰ ਲੋੜ ਹੈਗੀ ਹੈ ਫਿਰ ਆਪਾਂ ਵਾਰਡ ਨੰਬਰ ਇੱਕ ਦੋ ਵਾਰਡ ਇੱਕ ਦਿਨ 'ਚ ਆਪਾਂ ਨਿਪਟਾਵਾਂਗੇ ਉਹਨਾਂ ਦੀ ਡਿਮਾਂਡ ਜਿਹੜੀ ਹੈ ਉਹ ਫੁੱਲਫਿਲ ਕਰਾਂਗੇ ਉਹਨਾਂ ਨੂੰ ਫਿਰ ਆਪਾਂ ਉਹ ਸਮਾਨ ਅੱਗੇ ਦੇਵਾਂਗੇ ਫਿਰ ਉਹ ਜਾ ਕੇ ਉੱਥੇ ਉਸ ਕਰਨ ਨੂੰ ਦੇ ਕੇ ਉਹਦੀ ਫੋਟੋ ਖਰਾ ਕੇ ਟਿਕ ਮਾਰਕ ਕਰ ਦੇਣਗੇ ਕਿ ਜੀ ਇੱਥੇ ਕੰਮ ਮਿਲ ਗਿਆ ਤੇ ਆਪਾਂ ਇਸ ਹਿਸਾਬ ਨਾਲ ਸਿਸਟਮੈਟਿਕਲੀ ਚੱਲेंगे ਕਿਉਂਕਿ ਆਪਣੇ ਵਾਰਡ ਹੈਗੇ ਆ ਆਪਣੇ ਇੱਕ 13 ਬੋਰਡ ਹੈਗੇ ਤੇ ਉਹਨਾਂ ਵਿੱਚ ਸਭ ਤੋਂ ਡਿਮਾਂਡ ਹੈਗੀ ਤੇ ਸਭ ਨੂੰ ਆਪਾਂ 5-5 ਦੇ ਗਏ ਉਤੋਂ ਵਧੀਏ ਕਿ ਆਪਾਂ ਪਹਿਲੇ ਇੱਕ ਬੋਰਡ ਦਾ ਕੰਮ ਨਿਪਟਾਈਏ ਫਿਰ ਆਪਾਂ ਸੀਕੁਐਂਸ ਵਾਈਜ਼ ਅੱਗੇ ਵਧੀਏ ਤੇ ਇਹ ਆਪਣਾ ਸਿਸਟਮ ਹੈ ਇਸ ਵਾਰ ਕਿ ਸਮਾਨ ਦੀ ਜਿਹੜੀ ਕਿਟ ਉਹਦੇ ਵਿੱਚ ਕੀ-ਕੀ ਹੋਏਗਾ ਆਪਣੇ ਸਮਾਨ ਦੀ ਕਿਟ ਤਾਂ ਡਿਮਾਂਡ ਦੇ ਉੱਤੇ ਹੈਗਾ ਕਿਉਂਕਿ ਕੋਈ ਬੋਰਡ ਕਹਿੰਦਾ ਸਾਨੂੰ ਰਾਸ਼ਨ ਪੂਰਾ ਮਿਲ ਗਿਆ ਸਾਨੂੰ ਤਰਪਾਲਾਂ ਦੀ ਲੋੜ ਹੈ ਕੋਈ ਕਹਿੰਦਾ ਕੁਛ ਕਰਾ ਨੂੰ ਰਾਸ਼ਨ ਨਹੀਂ ਮਿਲਿਆ ਕੋਈ ਕਹਿੰਦਾ ਜੀ ਸਾਨੂੰ ਮੋਸਕਿਟੋ ਨੈਟ ਚਾਹੀਏ ਕੁੱਚਾ ਚਾਹੀਏ ਤੇ ਜੋ ਵੀ ਡਿਮਾਂਡ ਹੋਊਗੀ ਉਸ ਨੂੰ ਉਸ ਹਿਸਾਬ ਨਾਲ ਸਮਾਨ ਮਿਲੂਗਾ ਅੰਗੇ ਤੋਂ ਜਿਹੜੇ ਮੈਡੀਕਲ ਕੈਂਪ ਲਗਾਇਆ ਜਾਂਦੇ ਨੇ ਜਾਂ ਜਿਹੜੀ ਮੈਸਚਰਾ ਦੀ ਦਵਾਈ ਜਿਖੋ ਉਹ ਸਪਲੇ ਕਰਦੇ ਆ ਉਹਦੇ ਬਾਰੇ ਵੀ ਕੁਝ ਹੁਣ ਆਪਾਂ ਸੋਚੇ ਵੈਸੇ ਤਾਂ ਆਪਣੇ ਜਿਹੜੇ ਮਿਊਨਿਸਪੈਲਿਟੀ ਸ਼ਹਿਰ ਹੈ ਉਹਦੇ ਵਿੱਚ ਹਸਪੀਟਲਸ ਵੀ ਹੈਗੇ ਆ ਮਹੌਲਾ ਕਲੀਨਿਕ ਵੀ ਹੈਗੇ ਆ ਬਟ ਆਪਾਂ ਫਿਰ ਵੀ ਸੋਚੇ ਕਿ ਪੱਕਾ ਕਰਨ ਕਰੰਤੇ ਤੌਰ ਤੇ ਆਪਾਂ ਇੱਕ ਇੱਕ ਵਾਰਡ ਚ ਇੱਕ ਇੱਕ ਦਿਨ ਮੈਡੀਕਲ ਕੈਂਪ ਲਾਵਾਂਗੇ ਮੰਨ ਲਓ ਅੱਜ 1 ਚ ਲੱਤਾ ਕੱਲ 2 ਚ ਲੱਤਾ ਫਿਰ 3 ਚ ਫਿਰ 4 ਚ ਉਹਦਾ ਇਹ ਵੀ ਮਤਲਬ ਨਹੀਂ ਹੈ ਕਿ ਬਈ 1 ਨੰਬਰ ਵਾਲਾ 2 ਨੰਬਰ ਵਾਲਾ ਜੇ ਇਲਾਜ ਨਹੀਂ ਕਰਾ ਸਕਦਾ ਜੇ ਕੋਈ ਦਿੱਕਤ ਹੈ ਤਾਂ ਉੱਥੇ ਵੀ ਜਾ ਸਕਦਾ ਤਾਂ ਆਪਾਂ ਇੱਕ ਇੱਕ ਵਾਰਡ ਚ ਇੱਕ ਇੱਕ ਕੈਂਪ ਲਵਾ ਦੇਣਗੇ ਜਿਸ ਤੇ ਜਿਸ ਦੇ ਨਾਲ ਸਭ ਦਾ ਇਲਾਜ ਹੋ ਸਕਦਾ ਸਰ ਜਿਹੜੇ ਹਾਦਨਾ ਮਕਾਨ ਜਿਹੜੇ ਡੈਫੈਕਟਡ ਆ ਉਹਨ ਉਹਨਾਂ ਦੇ ਇਹ ਹੈਗੇ ਕਿ ਉਹਨਾਂ ਦੀ ਚਾਹੀਦੀ ਆਪਾਂ ਨੂੰ ਸਭ ਤੋਂ ਪਹਿਲਾਂ ਪ੍ਰੋਪਰ ਅਸੈਸਮੈਂਟ ਕਿ ਜਦੋਂ ਆਪਣੀ ਅਸੈਸਮੈਂਟ ਹੋ ਜਾਏਗੀ ਕਿ ਭਈ ਪ੍ਰੋਪਰਲੀ ਇੰਨੇ ਕਰ ਡਿੱਗੇ ਸੀਗੇ ਇੰਨੇ ਕਰਦਾ ਇੰਨਾ ਨੁਕਸਾਨ ਹੈਗਾ ਉਹ ਲਿਸਟ ਫਿਰ ਆਪਾਂ ਫਾਰਵਰਡ ਕਰ ਦੇਣਗੇ ਆਪਣੇ ਸਟੇਟ ਨੂੰ ਵੀ ਤੇ ਸੈਂਟਰ ਨੂੰ ਵੀ ਫਿਰ ਉਸ ਹਿਸਾਬ ਨਾਲ ਸਾਨੂੰ ਰੀਲੀਫ ਮਿਲ ਜਾਊਗਾ ਸਰ ਪਸ਼ੂ ਜਿਹੜੇ ਮਰ ਗਏ ਨੇ ਹੜ੍ਹ ਦੌਰਾਨ ਉਹਨਾਂ ਬਾਰੇ ਉਹ ਵੀ ਬਹੁਤ ਹੀ ਮਾਰੀ ਇੱਕ ਗੱਲ ਹੋਈ ਸੀ ਸਾਡੇ ਪਸ਼ੂਆਂ ਵਾਸਤੇ ਵੀ ਇਹ ਜਿਹੜਾ ਹੜ੍ਹ ਸੀ ਉਹਨੇ ਕਾਫੀ ਤਬਾਈ ਮਚਾਈ ਸੀ ਤੇ ਉਹਦੇ ਵਿੱਚ ਵੀ ਆਪਾਂ ਇਹ ਹੀ ਕਰਨਗੇ ਕਿ ਜਿੰਨਾਂ ਦੇ ਵੀ ਹੈਗੇ ਉਹਨਾਂ ਨੂੰ ਵੈਰੀਫਾਈ ਕਰਾ ਕੇ ਆਪਾਂ ਜੇ ਤਾਂ ਜਿਨ੍ਹਾਂ ਦਾ ਇਲਾਜ ਹੈਗਾ ਉਹਨਾਂ ਦਾ ਇਲਾਜ ਹੋਊਗਾ ਜਿਹੜੇ ਵਿਚਾਰੇ ਨਹੀਂ ਜੀਵਿਤ ਰਹੇ ਉਹਨਾਂ ਨੂੰ ਆਪਾਂ ਵੈਰੀਫਾਈ ਕਰਕੇ ਉਹਨਾਂ ਦੀ ਵੀ ਲਿਸਟ ਆਪਾਂ ਉੱਪਰ ਪਹੁੰਚੇਗੀ ਤਾਂ ਕਿ ਕੰਪਨਸੇਸ਼ਨ ਮਿਲ ਸਕਣ